ਆਪਣੇ ਵੋਟ ਦੇ ਅਧਿਕਾਰ ਦਾ ਵੱਧ ਤੋਂ ਵੱਧ ਇਸਤੇਮਾਲ ਕਰਨਾ, ਤਾਂ ਕਿ ਅਸੀਂ ਲੋਕ ਸਭਾ ਚੋਣਾਂ 2024 ਦੇ ਵਿੱਚ
ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ
ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਆਪਣੇ
ਇਹ ਪ੍ਰਣ ਕਰਦੇ ਹਾਂ ਕਿ ਅਸੀਂ ਆਪਣੇ
ਮਾਨਯੋਗ ਡੀਸੀ ਸਾਹਿਬ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਦੀ ਅਗਵਾਈ ਵਿੱਚ ਅਸੀਂ ਸਵੀਪ ਐਕਟੀਵਿਟੀ ਕਰਵਾ ਰਹੇ ਹਾਂ ਤੇ ਇਸ ਐਕਟੀਵਿਟੀ ਦੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹਾਂਗੀ ਕਿ ਸਾਰੇ ਆਪਣੇ ਜਿਹੜਾ ਰਾਈਟ ਟੂ ਵੋਟ ਹੈ, ਉਹਦਾ ਵਰਤੋਂ ਕਰਦੇ ਹੋਏ ਸਾਰੇ ਵੋਟ ਪਾਓ ਤੇ ਇਸ ਇਲੈਕਸ਼ਨਸ ਨੂੰ ਸਕਸੈਸਫੁਲ ਬਣਾਓ।
ਤੇ ਮੈਂ ਤੁਹਾਨੂੰ ਦੇ ਦੇਣਾ OTP, OTP ਤੁਹਾਨੂੰ। ਠੀਕ ਹੈ, ਠੀਕ। ਹਾਂ, ਤੁਸੀਂ ਉਸਨੂੰ ਕਰੋ, ਜਦ ਆ ਜਾਏਗਾ ਤਾਂ ਤੁਸੀਂ ਪੁੱਛ ਲਿਓ ਮੈਨੂੰ, ਕੋਈ ਗੱਲ ਨਹੀਂ।
ਅਸੀਂ ਬਹੁਤ ਸਾਰੇ ਇੰਤਜ਼ਾਮ ਕੀਤੇ ਹੈ, ਪਰ ਉਹ ਇੰਤਜ਼ਾਮ ਤभी ਸਕਸੈਸਫੁਲ ਹੋਣਗੇ ਜੇ ਸਾਰੇ ਆਪਣੇ ਜਿਹੜਾ ਰਾਈਟ ਟੂ ਵੋਟ ਹੈ, ਉਹਨੂੰ ਐਕਸ ਕਰਨਗੇ। ਤੇ ਮੇਰੀ ਇਹੀ ਅਪੀਲ ਹੈ ਕਿ ਸਾਰੇ ਨੇ ਰਾਈਟ ਟੂ ਵੋਟ ਦਾ ਵਰਤੋਂ ਕਰਦੇ ਹੋਏ ਆਪਣੇ ਵੋਟ ਪਾਉਣ ਤੇ ਇਲੈਕਸ਼ਨਸ ਨੂੰ ਸਕਸੈਸਫੁਲ ਬਣਾਉਣ। Thank you.
Madam, ਅੱਜ ਕਿਹੜੇ ਕਿਹੜੇ
ਕਲਾਨੌਰ तक जी पूरी इवेंट वहाँ तक कैरी आउट होगा and I am very hopeful कि सारे बच्चों को बहुत ही मोटिवेशन मिलेगी और सिर्फ बच्चों को ही नहीं, इवन उनके पेरेंट्स, रिलेटिव्स, हर एक सिटीज़न को एक मोटिवेशन मिलेगी ताकि वो अपना जो वोट है वो कास्ट कर सकें।
ਜੀ ਪਿੰਡ ਜਿਹੜਾ ਵਾ ਕਲਾਨੌਰ ਦੇ ਵਿੱਚ ਪਿੰਡ ਡੇਰੀਵਾਲ 'ਚ ਜਿਹੜਾ ਪ੍ਰੋਗਰਾਮ ਰੱਖਿਆ ਸੀ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਨੇ ਆਉਣਾ ਸੀ। ਇਲੈਕਸ਼ਨ ਕਮਿਸ਼ਨ ਦੀਆਂ ਕੁਝ ਹਦਾਇਤਾਂ ਦੇ ਕੁਝ ਮੀਟਿੰਗਾਂ ਕਰਕੇ ਟਾਈਮ ਜਿਹੜਾ ਵਾ ਉਹ ਬਦਲਣ ਕਰਕੇ ਨਹੀਂ ਆ ਸਕੇ। ਉਹਨਾਂ ਨੇ ਐਸਡੀਐਮ ਮੈਡਮ ਜੀ ਨੂੰ ਭੇਜਿਆ ਵਾ ਔਰ ਅਸੀਂ ਸਾਰੀ ਸਵੀਪ ਦੀ ਟੀਮ ਵੀ ਇੱਥੇ ਆਏ ਆ ਔਰ ਗੁਰਦੀਪ ਸਿੰਘ ਬਾਜਵਾ ਜੀ ਦਾ ਜਿਹੜਾ ਸਾਰੇ ਇੱਥੇ ਉਹਨਾਂ ਨੇ ਘੋੜੇ ਘੋੜੀਆਂ ਦਾ ਬੜਾ ਅੱਛਾ ਇੱਕ ਬਣਾਇਆ ਵਾ, ਸਾਰਾ ਇਲਾਕਾ ਨਿਵਾਸੀ ਇਕੱਠੇ ਹੋਏ ਨੇ। ਅਸੀਂ ਸਾਰਿਆਂ ਨੂੰ ਇਹੋ ਸੁਨੇਹਾ ਦੇ ਰਹੇ ਹਾਂ ਕਿ ਸਾਰੇ ਵੱਧ ਤੋਂ ਵੱਧ ਜਿਹੜੀਆਂ ਨੇ ਵੋਟਾਂ ਪਾਓ ਔਰ ਸਾਡੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਬੂਥ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਕਿ ਜਿੱਥੇ ਜਿਹੜੀ ਸਾਡੀ ਪਰਸੈਂਟੇਜ ਜਿਹੜੀ ਉਹ 70 ਤੋਂ ਹੋਵੇ। ਉਹ ਮੈਸੇਜ ਜਿਹੜਾ ਵੋਟਾਂ ਦਾ ਦੇਣ ਵਾਸਤੇ ਅਸੀਂ ਜਿਹੜਾ ਵਾ ਘਰ ਘਰ, ਮੁਹੱਲਿਆਂ 'ਚ, ਪਿੰਡ ਵਿੱਚ, ਸਕੂਲਾਂ ਦੇ ਵਿੱਚ ਆਪਣੀ ਪੂਰੀ ਜੀ ਜਾਨ ਮੇਰੀ ਟੀਮ ਨੇ ਜਿਹੜੀ ਮਿਹਨਤ ਹੋਈ ਆ। ਮੈਂ ਆਸ ਕਰਦਾ ਕਿ ਵਧੀਆ ਫਰੂਟਫੁਲ ਜਿਹੜੇ ਰਿਜ਼ਲਟ।
ਤਾਂ ਸਾਡੇ ਵੱਲੋਂ ਪਿੰਡ ਡੇਰੀਵਾਲ ਦੇ ਵਿੱਚ ਰਾਈਡ ਰੱਖੀ ਗਈ ਘੋੜਿਆਂ ਦੀ, ਜੋ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਘੋੜਿਆਂ ਨੂੰ ਸ਼ੌਂਕਾਂ ਵਿੱਚ ਜੋੜਨਾ ਚਾਹੁੰਦੇ ਹਾਂ ਤੇ ਇਹਨਾਂ ਨੂੰ ਪ੍ਰੇਰਿਤ ਕਰਦੇ ਹਾਂ ਵੀ ਘੋੜੀਆਂ ਰੱਖੋ ਤੇ ਰਾਈਡਾਂ ਕਰੋ ਸਾਡੇ ਨਾਲ। ਅੱਜ ਅਸੀਂ ਬੋਹੜ ਵਾਲਾ ਗੁਰਦੁਆਰਾ ਸਾਹਿਬ ਜਾਵਾਂਗੇ, ਉਹ ਕਲਾਨੌਰ ਜਾਵਾਂਗੇ। ਅਸੀਂ 20 ਕਿਲੋਮੀਟਰ ਰਾਈਡ ਕਰ ਰਹੇ ਹਾਂ ਤੇ ਇਸੇ ਤਰ੍ਹਾਂ ਹੀ ਸਾਰੇ ਇਲਾਕੇ ਵਿੱਚ ਘੋੜੇ ਰੱਖਣ ਦੀ ਅਪੀਲ ਕਰਾਂਗੇ।
ਜਿਹੜੀਆਂ ਸਰ ਚੋਣਾਂ ਆ ਰਹੀਆਂ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਚੋਣਾਂ ਦੇ ਸੰਬੰਧ ਵਿੱਚ?
ਚੋਣਾਂ ਵਿੱਚ ਸਰ ਸਾਰਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਜੀ ਤੇ ਸੋਚ ਸਮਝ ਕੇ ਵੋਟ ਦਾ ਇਸਤੇਮਾਲ ਕੀਤਾ ਜਾਵੇ ਤਾਂ ਜੋ ਚੰਗੀਆਂ ਸਰਕਾਰਾਂ ਨੂੰ ਅੱਗੇ ਲਿਆਂਦਾ ਜਾਵੇ।
ਜੀ ਆਪਣਾ ਜਿਹੜਾ ਮੇਨ ਮਕਸਦ ਸੀਗਾ, ਇਹ ਨਸ਼ਿਆਂ ਨੂੰ, ਆਪਣਾ ਲੜਕਿਆਂ ਨੂੰ, ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਸੀ ਤੇ ਆਪਣਾ ਘੋੜਿਆਂ ਵੱਲ ਆਉਣ ਲਈ ਪ੍ਰੇਰਿਤ ਕਰਨ ਵਾਸਤੇ ਰੱਖਿਆ ਗਿਆ ਸੀ, ਜੋ ਕਿ ਨਗਰ ਡੇਅਰੀਵਾਲ ਕਿਰਨ ਤੋਂ ਚੱਲ ਕੇ ਤੇ ਆਪਣਾ ਬੋਹੜ ਵਡਾਲਾ ਵਿਖੇ ਆਣ ਕੇ ਅਸੀਂ ਸਮਾਪਤ ਕੀਤਾ। ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਗਿਆ ਔਰ ਬਹੁਤ ਵਧੀਆ ਤਰੀਕੇ ਨਾਲ ਇਹ ਜਿਹੜਾ ਕੰਮ ਸਾਡਾ ਨੇਪਰੇ ਚੜ੍ਹਿਆ।
ਭਾਜੀ, ਅੱਜ ਕੱਲ੍ਹ ਮੇਲੇ ਚੱਲ ਰਹੇ ਆ, ਮੇਲਿਆਂ ਦੇ ਵਿੱਚ ਕਈ ਲੋਕ ਜਿਹੜੇ ਹੁੱਲੜਬਾਜ਼ ਕਰਕੇ ਟਰੈਕਟਰਾਂ ਤੇ ਵੱਡੇ ਵੱਡੇ ਸਪੀਕਰ ਲਾ ਕੇ ਲੋਕਾਂ ਨੂੰ ਮਤਲਬ ਖਰਾਬ ਕਰਦੇ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਇਹ ਤਾਂ ਬਿਲਕੁਲ ਗਲਤ ਗੱਲ ਆ ਜੀ। ਜੇ ਆਪਾਂ ਸੇਵਾ ਭਾਵਨਾ ਨਾਲ ਗੁਰੂ ਘਰ ਜਾਣਾ ਵਾ ਤਾਂ ਸੇਵਾ ਭਾਵਨਾ ਨਾਲ ਜਾਣਾ ਚਾਹੀਦਾ। ਜੇਕਰ ਆਪਾਂ ਵੂਫਰ ਲਾ ਕੇ, ਡੈਕ ਲਾ ਕੇ ਜਾਂਦੇ ਆ ਤੇ ਉਹ ਤੇ ਹੂੜ ਮਾਤਾ, ਨਾ ਕਿ ਆਪਾਂ ਕੋਈ ਸੇਵਾ ਭਾਵਨਾ ਵਾਲਾ ਕੰਮ, ਉਹ ਤੇ ਇੱਕ ਮੇਲੇ ਦਾ ਰੂਪ ਧਾਰ ਕੇ ਆਪਾਂ ਚੱਲ ਜਾਂਦੇ ਆ। ਜੇ ਗੁਰੂ ਘਰ ਜਾਣਾ ਵਾ ਤੇ ਬਿਲਕੁਲ ਨਿਮਾਣੇ ਹੋ ਕੇ ਜਾਓ ਔਰ ਸੰਗਤ ਦੇ ਰੂਪ 'ਚ ਜਾਓ।